ਕੁਝ ਹੀ ਵਕਤ ਸੀ ਆਨੰਦ ਕਾਰਜ ਲਈ, ਜੀਤ ਤੇ ਨਿੱਕੀ ਦੇ ਵਿਆਹ ਵਾਲੇ ਦਿਨ, ਕਿ ਮੌਸਮ ਨੇ ਹਨੇਰੀਆਂ ਦਾ ਰੂਪ ਧਾਰ ਲਿਆ। ਹਰ ਪਾਸੇ ਤੇਜ਼ ਹਵਾਵਾਂ ਸਨ। ਚਾਰੇ ਪਾਸੇ ਹਫੜਾ ਦਫੜੀ ਜਿਹੀ ਹੋ ਗਈ। ਟੈਂਟ ਦੇ ਪੱਲੇ ਵੀ ਹਵਾਵਾਂ ਵਿੱਚ ਉੱਡਣ ਲੱਗੇ। ਸਭ ਹੱਥ ਜੋੜ ਰੱਬ ਅੱਗੇ ਅਰਦਾਸ ਕਰਨ ਲੱਗੇ, ਪਰ ਕੁਝ ਹੀ ਪਲਾਂ ਵਿੱਚ ਪਤਾ ਹੀ ਨਾ ਚੱਲਾ ਕਿ ਤੇਜ਼ ਹਵਾਵਾਂ ਕਿੱਧਰ ਨੂੰ ਰੁਖ ਕਰ ਗਈਆਂ। ਆਨੰਦ ਕਾਰਜ ਸ਼ੁਰੂ ਹੋ ਸਮਾਪਤੀ ਹੋਈ। ਬਾਅਦ ਵਿੱਚ ਗੁਰੂ ਸਾਹਿਬਾਨ ਜੀ ਨੂੰ ਉਹਨਾਂ ਦੇ ਸਥਾਨ ਲਈ ਛੱਡਣ ਸਭ ਗੁਰਦੁਆਰੇ ਗਏ। ਫਿਰ ਬਰੀ ਦਿਖਾਈ ਗਈ, ਜਿਸ ਵਿੱਚ ਲੜਕਿਆਂ ਵਾਲਿਆਂ ਵੱਲੋਂ ਲਿਆਂਦੇ ਕੱਪੜੇ ਬਰੀ ਵਿੱਚ ਦਿਖਾਏ ਗਏ। ਲੜਕੀ ਵਾਲਿਆਂ ਵੱਲੋਂ ਵੀ ਥੋੜ੍ਹਾ ਬਹੁਤ ਲੈਣ ਦੇਣ ਹੁੰਦਾ ਹੈ। ਕੁਝ ਹੀ ਵਕਤ ਬਾਅਦ ਫਿਰ ਤਣੀ ਸੁਹਾਈ ਦੀ ਰਸਮ, ਜੋ ਨਾਨਕਿਆਂ ਵੱਲੋਂ ਟੰਗੀਆਂ ਠੂਠੀਆਂ ਨੂੰ ਛੂਹਣਾ ਹੁੰਦਾ ਹੈ, ਉਹ ਵੀ ਕੀਤੀ ਗਈ। ਬਾਅਦ ਵਿੱਚ ਫਿਰ ਸਾਲੀਆਂ ਵੱਲੋਂ ਮਹਿੰਦੀ ਲਗਾਈ ਗਈ ਤੇ ਫਿਰ ਸ਼ਾਮ ਤੱਕ ਵਕਤ ਆਇਆ ਡੋਲੀ ਦਾ। ਭਰਾਵਾਂ ਤੇ ਘਰਦਿਆਂ ਵੱਲੋਂ ਨਿੱਕੀ ਨੂੰ ਨਮ ਜਿਹੀਆਂ ਅੱਖਾਂ ਨਾਲ ਵਿਦਾ ਕਰ ਦਿੱਤਾ ਗਿਆ। ਕੁਝ ਵਕਤ ਵਿੱਚ ਹੀ ਬਰਾਤ ਲਾੜੀ ਨੂੰ ਸਾਥ ਲੈ ਕੇ ਘਰ ਪਹੁੰਚ ਗਏ। ਸ਼ਗਨਾਂ ਨਾਲ ਨਿੱਕੀ ਦਾ ਘਰ ਵਿੱਚ ਸਵਾਗਤ ਕੀਤਾ ਗਿਆ। ਜੋੜੀ ਸਿਰੋਂ ਸਭ ਨੇ ਵਾਰ-ਵਾਰ ਪਾਣੀ ਪੀਤਾ ਤੇ ਅਗਲੇ ਹੀ ਦਿਨ ਮੁੜਦੀ ਗੱਡੀ ਦੀ ਰਸਮ ਕੀਤੀ ਗਈ। ਕੁਝ ਦਿਨਾਂ ਬਾਅਦ ਫਿਰ ਨਿੱਕੀ ਦੇ ਘਰਦੇ ਉਸਨੂੰ ਲੈਣ ਆਏ ਤੇ ਨਾਲ ਹੀ ਮਿਲਣੀਆਂ ਦੀ ਰਸਮ ਕਰ ਗਏ। ਤਕਰੀਬਨ 2 ਕੁ ਦਿਨ ਰਹਿ ਨਿੱਕੀ ਫਿਰ ਆਪਣੇ ਸਹੁਰੇ ਘਰ ਗਈ। ਨਿੱਕੀ ਨੂੰ ਆਪਣੇ ਸਹੁਰੇ ਘਰ ਪਹਿਲਾਂ ਪਹਿਲ ਤਾਂ ਥੋੜ੍ਹਾ ਬਹੁਤਾ ਔਖਾ ਲੱਗਾ, ਕਿਉਂਕਿ ਨਵੀਂ ਜਗ੍ਹਾ ਵਿੱਚ ਪਹਿਲਾਂ ਰਹਿਣਾ ਔਖਾ ਹੁੰਦਾ ਹੈ। ਹੌਲੀ-ਹੌਲੀ ਨਿੱਕੀ ਤਾਂ ਮਾਹੌਲ ਵਿੱਚ ਢਲਣ ਲੱਗੀ। ਫੇਰ ਕੁਝ ਮਹੀਨਾ ਕੁ ਬਾਅਦ ਰਹਿ ਗਿਆ, ਜੀਤ ਛੁੱਟੀ ਕੱਟ ਕੇ ਵਾਪਸ ਜਾਣਾ ਸੀ ਤੇ ਉਹ ਵਾਪਸ ਪਰਤ ਗਿਆ। ਫਿਰ ਨਿੱਕੀ ਛੇਤੀ ਹੀ ਆਪਣੇ ਪਿੰਡ ਗੇੜਾ ਲਗਾ ਆਉਂਦੀ। ਕਦੇ ਉਸਦਾ ਭਰਾ ਜਾਂ ਉਸਦੀ ਸੱਸ ਜਾਂ ਆਪਣੀ ਛੋਟੀ ਨਣਦ ਨੂੰ ਲੈ ਕੇ ਉਹ ਉਹਨਾਂ ਪਿੰਡੋਂ ਬੱਸ ਜਾਂ ਉਹਨਾਂ ਸਿੱਧਾ ਪਿੰਡ ਚਲੀ ਜਾਂਦੀ। ਕੁਝ ਕੁ ਮਹੀਨੇ ਬਾਅਦ ਹੀ ਨਿੱਕੀ ਨੂੰ ਫੋਨ ਆਇਆ ਕਿ ਹੁਣ ਉਸਦੀ ਵੱਡੀ ਭੈਣ, ਜਿਸ ਨੂੰ ਕਿ ਹੁਣ ਵੱਡੀ ਹੀ ਕਹਾਂਗੇ, ਉਸਦੇ ਹੋਣ ਵਾਲਾ ਵਰ ਵੀ ਛੁੱਟੀ ਆਉਣ ਵਾਲਾ ਸੀ। ਵਿਆਹ ਲਈ ਤਾਂ ਭਾਂਤੇ ਦੀ ਪਹਿਲਾਂ ਹੀ ਤਿਆਰੀ ਸੀ ਤੇ ਅਗਲੇ ਹੀ ਹਫ਼ਤੇ ਉਸਨੂੰ ਛੁੱਟੀ ਆਉਣਾ ਸੀ, ਜੋ 2-3 ਦਿਨ ਬਾਅਦ ਹੀ ਸ਼ਗਨ ਦਾ ਦਿਨ ਰੱਖ ਲਿਆ ਗਿਆ। ਹੁਣ ਵੱਡੀ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਕਿ ਛੁੱਟੀ ਦੇ 2-3 ਹਫ਼ਤੇ ਵਿੱਚ ਹੀ ਵਿਆਹ ਕਰ ਦੇਵਾਂਗੇ। ਜੀਤ ਨੂੰ ਵੀ ਵਿਆਹ ਲਈ ਚਿੱਠੀ ਪਾ ਦਿੱਤੀ ਗਈ ਤੇ ਕਾਰਡ ਵੀ ਜਲਦੀ ਹੀ ਭੇਜਣ ਲਈ ਕਿਹਾ ਗਿਆ। ਜੀਤ ਨੇ ਵੀ ਅੱਗੇ ਗੱਲ ਕਰ 5 ਦਿਨ ਲਈ ਛੁੱਟੀ ਮਨਜ਼ੂਰ ਕਰਵਾ ਲਈ।
ਸ਼ਗਨ ਵਗੈਰਾ ਕਰ ਦਿਨ ਪੱਕਾ ਕਰ ਲਿਆ। ਨਿੱਕੀ ਨੂੰ ਉਸਦੇ ਮਾਪਿਆਂ ਵੱਲੋਂ ਪਹਿਲਾਂ ਹੀ ਕੰਮ-ਕਾਜ ਵਿੱਚ ਹੱਥ ਵਟਾਉਣ ਲਈ ਲਿਆਂਦਾ ਗਿਆ। ਪਰ ਨਿੱਕੀ ਜੀਤ ਬਿਨਾਂ ਪਹਿਲੀ ਵਾਰ ਪੇਕੇ ਕਿਸੇ ਕਾਰਜ ਤੇ ਜਾਣਾ ਤੇ ਵਿਚਾਰ ਵਿੱਚ ਸੀ। ਜੀਤ ਦੀ ਚਿੱਠੀ ਵੀ ਆ ਗਈ ਸੀ ਕਿ ਉਹ ਮੇਲ ਦੇ ਇੱਕ ਦਿਨ ਪਹਿਲਾਂ ਹੀ ਸ਼ਾਮ ਤੱਕ ਘਰ ਪਹੁੰਚ ਜਾਵੇਗਾ। ਨਿੱਕੀ ਨੂੰ ਉਸਦੇ ਮਾਪੇ ਉਸ ਨੂੰ ਉਸਦੇ ਪੇਕੇ ਛੱਡ ਆਉਣ। ਫਿਰ ਨਿੱਕੀ ਦੀ ਸੱਸ ਤੇ ਸਹੁਰਾ ਉਸ ਨੂੰ ਤੇ ਉਸ ਦੀ ਛੋਟੀ ਨਣਦ ਨੂੰ ਵਿਆਹ ਤੋਂ 3 ਦਿਨ ਪਹਿਲਾਂ ਪਿੰਡ ਛੱਡ ਆਏ। ਚਲੋ, ਵਿਆਹ ਦਾ ਦਿਨ ਆ ਗਿਆ ਤੇ ਜੀਤ ਵੀ ਮੇਲ ਵਾਲੇ ਦਿਨ ਆਪਣੇ ਸਹੁਰੇ ਘਰ ਪਹੁੰਚ ਗਿਆ। ਫਿਰ ਮਿਲਣੀਆਂ ਕਰ ਵੀ ਉਹ ਵਾਪਸ ਆਏ। ਜੀਤ ਆਪਣੀ ਬਣਦੀ 5 ਦਿਨ ਦੀ ਛੁੱਟੀ ਕੱਟ ਵਾਪਸ ਪਰਤ ਗਿਆ। ਜੀਤ ਤੇ ਨਿੱਕੀ ਦੇ ਵਿਆਹ ਨੂੰ ਸਾਲ ਬੀਤ ਗਿਆ। ਇੰਜ ਹੀ ਸਾਲ ਬਾਅਦ ਹੁਣ ਜਦੋਂ ਨਿੱਕੀ ਦੀ ਗੋਦ ਹਰੀ ਹੋਈ ਨਾ, ਤਾਂ ਆਸ-ਪਾਸ ਦੀਆਂ ਔਰਤਾਂ ਨੇ ਉਸਦੀ ਸੱਸ ਨੂੰ ਨਿੱਕੀ ਨੂੰ ਕਿਸੇ ਡਾਕਟਰ ਜਾਂ ਕਿਸੇ ਪਿੰਡ ਦੀ ਦਾਈ ਨੂੰ ਦਿਖਾਉਣ ਲਈ ਕਹਿਣਾ ਸ਼ੁਰੂ ਕਰ ਦਿੱਤਾ। ਹੁਣ ਨਿੱਕੀ ਦੀ ਸੱਸ ਵੀ ਉਹਨਾਂ ਦੀਆਂ ਗੱਲਾਂ ਵਿੱਚ ਆਉਣ ਲੱਗੀ। ਉਧਰ ਰਾਣੋ ਦੇ ਘਰ ਵੀ ਇੱਕ ਪੁੱਤ ਨੇ ਜਨਮ ਲਿਆ ਤੇ ਹੁਣ ਤਾਂ ਨਿੱਕੀ ਦੀ ਸੱਸ ਉਸ ਨੂੰ ਜ਼ਿਆਦਾ ਕਹਿਣ ਲੱਗੀ। ਜੀਤ ਛੁੱਟੀ ਆਇਆ। ਨਿੱਕੀ ਨੇ ਉਸ ਨੂੰ ਸਭ ਕੁਝ ਦੱਸਿਆ। ਜੀਤ ਨੇ ਆਖਿਆ ਕਿ ਕੋਈ ਗੱਲ ਨਹੀਂ, ਉਹ ਉਸ ਦੀ ਮਾਂ ਉਂਝ ਹੀ ਬਸ ਲੋਕਾਂ ਦੀਆਂ ਗੱਲਾਂ ਵਿੱਚ ਆ ਕੇ ਇੰਜ ਆਖਦੀ ਰਹਿੰਦੀ ਹੈ। ਉਹ ਵਧੀਆ ਦਿਲ ਦੀ ਹੈ, ਗੱਲ ਦਿਲ ਤੇ ਨਾ ਲਾਇਆ ਕਰ। ਕੁਝ ਵਕਤ ਜੀਤ ਵਾਪਸ ਚਲਾ ਗਿਆ। ਨਿੱਕੀ ਵੀ ਹੁਣ ਮਹੀਨਾ ਭਰ ਆਪਣੇ ਪੇਕੇ ਰਹਿਣ ਚਲੀ ਗਈ। ਕੁਝ ਕੁ ਮਹੀਨਿਆਂ ਬਾਅਦ ਹੀ ਨਿੱਕੀ ਨੂੰ ਪਤਾ ਲੱਗਾ ਕਿ ਉਹ ਮਾਂ ਬਣਨ ਵਾਲੀ ਹੈ, ਤਾਂ ਸਭ ਤੋਂ ਪਹਿਲਾਂ ਉਸਨੇ ਚਿੱਠੀ ਰਾਹੀਂ ਇਹ ਗੱਲ ਜੀਤ ਨੂੰ ਦੱਸੀ ਤੇ ਉਸਦੀ ਸੱਸ ਨੂੰ ਪਤਾ ਲੱਗਾ ਤਾਂ ਰਾਣੋ ਵੀ ਘਰ ਆਈ ਹੋਈ ਸੀ। ਨਿੱਕੀ ਦੀ ਸੱਸ ਉਸਨੂੰ ਆਖਣ ਲੱਗੀ ਕਿ ਉਹ ਮਹੀਨਾ ਭਰ ਆਪਣੇ ਪੇਕੇ ਰਹਿ ਕੇ ਆਈ ਹੈ, ਕਿ ਉਸਨੇ ਉੱਥੋਂ ਕੋਈ ਬੱਚੇ ਲਈ ਦਵਾਈ ਲਈ ਜਾਂ ਇੰਨਾ ਵਕਤ ਹੋ ਗਿਆ ਸੀ, ਹੁਣ ਤੱਕ ਤਾਂ ਉਸਦੀ ਗੋਦ ਭਰੀ ਨਹੀਂ, ਕਿ ਇਹ ਬੱਚਾ ਉਹਨਾਂ ਦੇ ਘਰ ਦਾ ਹੈ ਜਾਂ ਕਿਸੇ ਬਾਹਰ ਦਾ ਹੈ। ਇਹ ਸੁਣ ਤਾਂ ਨਿੱਕੀ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਨਿੱਕੀ ਆਪਣੇ ਕਮਰੇ ਵਿੱਚ ਵੜ ਬੜਾ ਰੋਈ। ਜਦੋਂ ਰਾਣੋ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਵੀ ਆਪਣੀ ਮਾਂ ਨੂੰ ਬੜਾ ਬੋਲੀ ਕਿ ਉਹ ਆਪਣੀ ਨੂੰਹ ਨੂੰ ਇੰਜ ਕਿਵੇਂ ਕਹਿ ਸਕਦੀ ਹੈ। ਕੁਝ ਦਿਨਾਂ ਬਾਅਦ ਨਿੱਕੀ ਦੀ ਮਾਂ ਆਈ, ਪਰ ਨਿੱਕੀ ਨੇ ਇਹ ਗੱਲ ਉਹਨਾਂ ਸਾਹਮਣੇ ਵੀ ਨਾ ਕੀਤੀ ਤੇ ਚਿੱਠੀ ਪਾ ਜੀਤ ਨੂੰ ਸਭ ਕੁਝ ਦੱਸਿਆ। ਬਹੁਤ ਹੀ ਭਾਵੁਕ ਕਹਾਣੀ ਇਹ ਤੁਸੀਂ ਸੁਣੀ ਹੈ। ਤੁਹਾਨੂੰ ਇਹ ਭਾਗ ਕਿਸ ਤਰ੍ਹਾਂ ਲੱਗਿਆ? ਵਧੀਆ ਲੱਗਿਆ ਤਾਂ ਅਗਲਾ ਭਾਗ ਜ਼ਰੂਰ ਸੁਣਨਾ ਜੀ। ਕਹਾਣੀ ਵਾਲਾ ਅਗਲਾ ਭਾਗ ਜ਼ਰੂਰ ਸੁਣਨਾ। ਕਹਾਣੀ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।